ਜਿੱਥੇ ਦੇਸ਼ ਵਿਦੇਸ਼ ਤੋਂ ਲੱਖਾਂ ਸੰਗਤਾਂ ਹਵਾਈ ਜਹਾਜ਼ਾਂ ਰਾਹੀਂ, ਰੇਲਾਂ ਰਾਹੀਂ, ਆਪਣੇ ਵਹੀਕਲਾਂ ਰਾਹੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਦਰਸ਼ਨ ਦਿਦਾਰੇ ਕਰਨ ਆ ਰਹੀਆਂ ਹਨ। ਅਤੇ ਜਦੋਂ Virasti Marag ਜੋ ਪਿਛਲੇ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਰੋੜਾਂ ਰੁਪਈਆ ਲਾ ਕੇ ਸੰਗਤਾਂ ਦੀ ਸਹੂਲਤ ਲਈ ਜਿਹੜੀ ਆ ਬਣਾਇਆ ਗਿਆ ਸੀ, ਉਸ Virasti Marag ਦੀ ਜਿਹੜੀ ਆ ਦਿਨੋਂ ਦਿਨ ਜਿਹੜੀ ਆ ਦਿੱਖ ਖਰਾਬ ਹੋ ਰਹੀ ਹੈ ਅਤੇ Virasti Marag 'ਤੇ ਮੰਗਣ ਵਾਲਿਆਂ ਦੀ ਬਹੁਤ ਵੱਡੇ ਪੱਧਰ 'ਤੇ ਭਰਮਾਰ ਹੈ। ਇਸ ਤੋਂ ਇਲਾਵਾ ਸੰਗਤਾਂ ਜਦੋਂ ਦਰਸ਼ਨ ਦਿਦਾਰੇ ਜਾਣ ਵੇਲੇ ਅਤੇ ਆਉਣ ਵੇਲੇ ਅਵਾਰਾ ਕੁੱਤੇ ਜਿਹੜੇ ਆ ਸੈਂਕੜੇ ਦੀ ਤਾਦਾਦ ਦੇ ਵਿੱਚ ਉੱਥੇ ਜਿਹੜੇ ਆ ਸੰਗਤਾਂ ਨੂੰ ਬਹੁਤ ਪਰੇਸ਼ਾਨ ਕਰਦੇ ਹਨ ਅਤੇ ਰਸਤਿਆਂ ਦੇ ਵਿੱਚ ਜਿਹੜੀ ਆ ਗੰਦਗੀ ਵੀ ਖਿਲਾਰਦੇ ਹਨ। ਅਤੇ ਪਿਛਲੇ ਕਈ ਘਟਨਾ ਜਿਹੜੀਆਂ ਸੰਗਤਾਂ ਦੇ ਨਾਲ ਹੋ ਚੁੱਕੀਆਂ ਹਨ, ਕਈ ਸੰਗਤਾਂ ਨੂੰ ਅਵਾਰਾ ਕੁੱਤਿਆਂ ਨੇ ਕੱਟਿਆ ਵੀ ਹੈ, ਜਿਹਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਅਸੀਂ ਸਮਾਜ ਸੁਧਾਰ ਸੰਸਥਾ ਵੱਲੋਂ Amritsar ਦੇ ਡੀਸੀ ਨੂੰ, ਪੁਲਿਸ ਕਮਿਸ਼ਨਰ ਨੂੰ ਜਿਹੜੀ ਆ ਰਿਟਨ ਦਰਖਾਸਤ ਵੀ ਦਿੱਤੀ ਹੈ ਕਿ ਅਵਾਰਾ ਕੁੱਤਿਆਂ 'ਤੇ ਜਿਹੜੀ ਆ ਅਤੇ ਮੰਗਣ ਵਾਲਿਆਂ 'ਤੇ ਜਿਹੜੀ ਆ ਇਹਨਾਂ 'ਤੇ ਨਕੇਲ ਪਾਈ ਜਾਵੇ, ਤਾਂ ਜੋ ਕਿ ਆਉਣ ਵਾਲੇ ਸਮੇਂ ਜਿਹੜੀ ਆ ਅਵਾਰਾ ਕੁੱਤਿਆਂ ਦੇ ਨਾਲ ਜਿਹੜੀ ਆ ਕੋਈ ਕੱਟਣ ਦੀ ਵਾਰਦਾਤ ਜਿਹੜੀ ਆ ਵੱਡੇ ਪੱਧਰ 'ਤੇ ਨਾ ਹੋ ਸਕੇ। ਪਰ ਜ਼ਿਲ੍ਹਾ ਪ੍ਰਸ਼ਾਸਨ ਅਜੇ ਕੁੰਭਕਰਨੀ ਨੀਂਦੇ ਸੁੱਤਾ ਪਿਆ ਹੈ। ਅਸੀਂ Amritsar ਦੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਪੁਲਿਸ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਕਿ ਪਹਿਲ ਦੇ ਆਧਾਰ 'ਤੇ ਜਿਹੜੇ ਆ Virasti Marag 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਜਾਣ ਵਾਲਿਆਂ ਰਸਤਿਆਂ ਦੇ ਵਿੱਚ ਜਿਹੜੀ ਆ ਅਵਾਰਾ ਕੁੱਤੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਫਿਰਦੇ ਹਨ ਜਾਂ ਗੰਦਗੀ ਖਿਲਾਰਦੇ ਹਨ, ਸੰਗਤਾਂ ਨੂੰ ਕੱਟਦੇ ਹਨ, ਉਹਨਾਂ 'ਤੇ ਜਿਹੜੀ ਆ ਫੌਰਨ ਕਾਰਵਾਈ ਕਰਕੇ ਉਹਨਾਂ ਨੂੰ ਜਿਹੜੀ ਆ ਦੂਜੇ ਜਗ੍ਹਾ 'ਤੇ ਜਿਹੜੀ ਆ ਲਿਜਾਇਆ ਜਾਵੇ, ਤਾਂ ਜੋ ਕਿ ਆਉਣ ਵਾਲੇ ਸ਼ਰਧਾਲੂਆਂ ਦਾ ਜਿਹੜਾ ਨੁਕਸਾਨ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਵਿਸ਼ਾਲ ਜੀ।
ਦਰਬਾਰ ਸਾਹਿਬ ਸਰ ਮੱਥਾ ਟੇਕਣ ਆਏ?
ਬਿਲਕੁਲ ਜੀ।
ਸਰ, ਹੈਰੀਟੇਜ ਸਟਰੀਟ ਸਰ ਬਣਾਈ ਗਈ ਸਰਕਾਰਾਂ ਦੇ ਵੱਲੋਂ, ਅੱਜ ਉਸ ਦੇ ਹਾਲਾਤ ਕਾਫੀ ਤਰਸਯੋਗ ਨੇ, ਅਵਾਰਾ ਕੁੱਤੇ ਕਾਫੀ ਨੇ, ਭਿਖਾਰੀ ਕਾਫੀ ਵੇਖਣ ਨੂੰ ਮਿਲ ਰਹੇ, ਲੱਗਦਾ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਸ਼ਰਧਾਲੂਆਂ ਨੂੰ?
ਬਿਲਕੁਲ ਜੀ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਹੈ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਵਾਸਤੇ ਅਤੇ ਦਿਲ ਨੂੰ ਬੜਾ ਸਕੂਨ ਮਿਲਦਾ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ। ਪਰ ਜਦੋਂ ਬਾਹਰ ਆਣ ਕੇ ਗੰਦਗੀ ਦੇਖਦੇ ਹਾਂ, ਕੁੱਤੇ ਤੁਰੇ ਫਿਰਦੇ ਨੇ, ਫਿਰ ਵੱਡੀ ਗੱਲ ਹੈ ਕਿ ਦੁਕਾਨਾਂ ਦੇ ਬਾਹਰ ਬੈਠੇ ਨੇ, ਦੁਕਾਨਦਾਰ ਵੀ ਨਹੀਂ ਹਟਾਉਂਦੇ। ਅਤੇ ਇੱਕ ਦੋ ਕੁੱਤਿਆਂ ਦੀ ਗੱਲ ਹੋਵੇ ਤਾਂ ਬੰਦੇ ਨੂੰ ਸਮਝ ਵੀ ਲੱਗ ਜਾਂਦੀ, ਪਤਾ ਨਹੀਂ ਅਣਗਿਣਤ ਕੁੱਤੇ ਨੇ ਇੱਥੇ ਘੁੰਮਦੇ ਨੇ। ਜਿਹੜੇ ਸ਼ਰਧਾਲੂ ਆਉਂਦੇ ਨੇ, ਕਈ ਸ਼ਰਧਾਲੂਆਂ ਨੂੰ ਤਾਂ ਕੁੱਤਿਆਂ ਵੱਲੋਂ ਵੱਢਿਆ ਵੀ ਗਿਆ ਆ। ਅਤੇ ਇਹਦੇ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਬੜੀ ਜ਼ਰੂਰਤ ਆ, ਕਾਰਪੋਰੇਸ਼ਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਆ ਕਿ ਇਸ ਤਰ੍ਹਾਂ ਦੇ ਜੋ ਅਵਾਰਾ ਕੁੱਤੇ ਘੁੰਮਦੇ ਪਏ ਨੇ ਉਹਨਾਂ ਨੂੰ ਫੜਿਆ ਜਾਵੇ, ਜਿਹੜੇ ਸ਼ਰਧਾਲੂ ਆਉਂਦੇ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ ਅਤੇ ਬੜਾ ਮਹਿਸੂਸ ਹੁੰਦਾ ਵਾ ਜਦੋਂ ਇਸ ਤਰ੍ਹਾਂ ਦੀ ਚੀਜ਼, ਕਿਉਂਕਿ ਮੈਂ ਬੜੀ ਵਾਰੀ ਵੇਖਿਆ ਅੰਗਰੇਜ਼ ਜਿਹੜੇ ਆਉਂਦੇ ਉਹ ਵੀਡੀਓ ਬਣਾ ਕੇ ਵਾਇਰਲ ਕਰ ਦਿੰਦੇ ਨੇ, ਉਹ ਵਾਇਰਲ ਕਰਦੇ ਨੇ ਅਤੇ ਉਹ ਦਿਲ ਨੂੰ ਬੜਾ ਦੁੱਖ ਹੁੰਦਾ ਵਾ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਹਾਂ। ਵਿਦੇਸ਼ਾਂ 'ਚ ਜਦੋਂ ਸਾਡੇ ਧਾਰਮਿਕ ਸਥਾਨ 'ਤੇ ਆ ਕੇ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਵਿਦੇਸ਼ਾਂ 'ਚ ਜਦੋਂ ਵਾਇਰਲ ਕੀਤੀ ਜਾਂਦੀ ਤਾਂ ਦਿਲ ਨੂੰ ਬੜੀ ਤਕਲੀਫ ਹੁੰਦੀ ਆ।
ਸਰ, ਭਿਖਾਰੀ ਵੀ ਸਰ ਉਸ ਹੈਰੀਟੇਜ ਸਟਰੀਟ Virasti Marag ਤੇ ਭਿਖਾਰੀ ਵੀ ਬਹੁਤ ਦੇਖਣ ਨੂੰ, ਜੋ ਅਕਸਰ ਹੀ ਖਾਸ ਕਰ ਅੰਗਰੇਜ਼ਾਂ ਨੂੰ ਜਾਂ ਜਿਹੜੇ ਦੂਜੇ ਟੂਰਿਸਟ ਆਉਂਦੇ ਨੇ ਉਹਨੂੰ ਕਾਫੀ ਤੰਗ ਪਰੇਸ਼ਾਨ ਕਰਦੇ ਨੇ।
ਭਿਖਾਰੀ ਇਕੱਲੇ ਸ਼੍ਰੀ ਹਰਿਮੰਦਰ ਸਾਹਿਬ ਦੇ ਲਾਗੇ ਨਹੀਂ, ਪੂਰੇ Amritsar ਦੇ ਵਿੱਚ ਇਹੋ ਹਾਲ ਆ। ਤੁਸੀਂ ਚੌਂਕਾਂ 'ਚ ਜਾਓਗੇ ਤਾਂ ਚੌਂਕਾਂ ਦੇ ਵਿੱਚ ਵੀ ਤੁਹਾਨੂੰ ਭਿਖਾਰੀ ਦਿਖਣਗੇ। ਲਾਈਟ 'ਤੇ ਜਦੋਂ ਗੱਡੀ ਖੜ੍ਹਦੀ ਆ ਤਾਂ ਉਹ ਨਾਲ ਹੀ ਸ਼ੀਸ਼ਿਆਂ ਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ। ਉਹ ਹਾਲ ਆ ਕਿ ਜਦੋਂ ਅਸੀਂ ਧਾਰਮਿਕ ਜਗ੍ਹਾ 'ਤੇ ਪਹੁੰਚਦੇ ਹਾਂ, ਦਰਬਾਰ ਸਾਹਿਬ ਪਹੁੰਚਦੇ ਮੱਥਾ ਟੇਕਣ ਵਾਸਤੇ, ਅਤੇ ਜਦੋਂ ਵੇਖ ਲੈਂਦੇ ਆ, ਇਹ ਵੀ ਬੜੇ ਇੰਟੈਲੀਜੈਂਟ ਨੇ, ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ Amritsar ਦੇ ਨਹੀਂ ਹੈਗੇ ਅਤੇ ਉਹਨਾਂ ਦਾ ਖਹਿੜਾ ਹੀ ਨਹੀਂ ਛੱਡਦੇ, ਉਹਨਾਂ ਦੇ ਮਗਰ ਮਗਰ ਜਾਈ ਜਾਂਦੇ ਅਤੇ ਉਹਨਾਂ ਦੀ ਵੀ ਵੀਡੀਓ ਬਣਾਈ ਜਾਂਦੇ, ਵੀਡੀਓ ਬਣਾ ਕੇ ਉਹ ਵਾਇਰਲ ਕਰਦੇ ਨੇ। ਅਤੇ ਮੈਂ ਚਾਹੁੰਦਾ ਵਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਆ, ਇਹਨਾਂ 'ਤੇ ਕੋਈ ਪੈਸਾ ਨਹੀਂ ਲੱਗਣਾ, ਇਹਦੇ ਵੱਲ ਧਿਆਨ ਦੇਣ ਕਿ ਜਿਹੜੀ ਸਾਡੀ ਇੱਜ਼ਤ ਬਣੀ ਰਹੇ, ਕਿਉਂਕਿ ਜੋ ਵੀ ਟੂਰਿਸਟ ਆਉਂਦਾ ਆ ਉਹ ਇਸ ਤਰ੍ਹਾਂ ਦੀ ਵੀਡੀਓ ਨਾ ਬਣਾ ਕੇ ਲੈ ਕੇ ਜਾਵੇ ਜਿਹਦੇ ਨਾਲ ਪੰਜਾਬ ਨੈਗੇਟਿਵ ਨਜ਼ਰ ਆਵੇ।